ਆਹ ਮੁਰਗਾ ਤੁਸੀਂ ਕਿਤੇ ਨਹੀਂ ਵੇਖਿਆ ਹੋਣਾ, ਪਹਿਲਾਂ ਤੁਸੀਂ ਮੁਰਗਾ ਵੇਖੋ। ਲਓ ਵੀ ਮਿੱਤਰੋ, ਰਾਜਸਥਾਨ ਦੇ ਇੱਕ ਕਿਸਾਨ ਨੇ 900 ਵਿੱਘੇ ਵਿੱਚ ਖਜੂਰਾਂ ਦੀ ਖੇਤੀ ਕੀਤੀ ਹੈ ਮਿੱਤਰੋ। ਖਜੂਰਾਂ ਦਾ ਬਹੁਤ ਵੱਡਾ ਬਾਗ ਲਾਇਆ, ਜਿਸ ਵਿੱਚ ਮਿੱਤਰੋ 16,000 ਬੂਟੇ ਲੱਗੇ ਨੇ। 16,000 ਬੂਟਿਆਂ ਵਿੱਚ ਛੇ ਕਿਸਮਾਂ ਨੇ ਤੇ ਛੇ ਕਿਸਮਾਂ ਇਹ ਆਪਣੇ ਇੰਡੀਆ ਦੀਆਂ ਨਹੀਂ, ਬਾਹਰਲੇ ਮੁਲਕੋਂ ਮੰਗਾਈਆਂ ਨੇ। ਓਮਾਨ ਅਤੇ ਸਾਊਦੀ ਅਰਬੀਆਂ ਦੇ ਵਿੱਚੋਂ ਮੰਗਾਈਆਂ ਗਈਆਂ ਕਿਸਮਾਂ ਨੇ ਦੋਸਤੋ। ਤੇ ਇਹ ਬਹੁਤੀਆਂ ਮਹਿੰਗੀਆਂ ਨਹੀਂ। ਅੱਗੇ ਤੁਹਾਨੂੰ ਬਾਈ ਪੂਨਮ ਸਿੰਘ ਨਾਲ ਵੀ ਮਿਲਾਵਾਂਗੇ, ਜਿਹਦੇ ਨਾਲ ਤੁਸੀਂ ਗੱਲਬਾਤ ਕਰਕੇ ਜੇਕਰ ਤੁਸੀਂ ਖੇਤੀ ਕਰਨੀ ਉਸ ਦੀ ਵੀ ਨੌਲੇਜ ਮਿਲੂਗੀ, ਬਾਕੀ ਤੁਹਾਨੂੰ ਖਜੂਰਾਂ ਬਾਰੇ ਵੀ ਨੌਲੇਜ ਮਿਲੂਗੀ। ਦੂਜਾ, ਇਹ ਬਾਗ ਹੈ ਕਿੱਥੇ, ਉਸ ਬਾਰੇ ਵੀ ਦੱਸਾਂਗੇ। ਆਹ ਦੇਖ ਸਕਦੇ ਜੀ ਮਿੱਤਰੋ, ਖਜੂਰਾਂ ਹਜੇ ਕੱਚੀਆਂ ਨੇ, ਕਈ ਤਾਂ ਖੱਟੀ ਜਿਹੀ ਭਾਅ ਮਾਰਦੀਆਂ, ਕਈ ਅਜੇ ਹਰੀਆਂ ਨੇ ਤੇ ਜਦੋਂ ਮਿੱਤਰੋ ਕਾਲੀਆਂ ਹੋ ਜਾਂਦੀਆਂ ਉਦੋਂ ਤੋੜ ਕੇ ਇਹ ਪੈਕ ਕਰ ਦਿੰਦੇ ਆ। ਤੇ ਇਹ ਸਾਰੀਆਂ ਖਜੂਰਾਂ 75% ਤਾਂ ਇਹਨਾਂ ਤੋਂ ਫੌਜ ਹੀ ਲੈ ਜਾਂਦੀ ਆ, ਕਿਉਂਕਿ ਐਡਾ ਤਕੜਾ ਬਾਗ ਆ, 75% ਫੌਜ ਲੈ ਜਾਂਦੀ ਆ ਤੇ 25% ਮਿੱਤਰੋ ਵਿਦੇਸ਼ਾਂ 'ਚ ਜਾਂਦੀਆਂ ਖਜੂਰਾਂ ਇਹਨਾਂ ਦੀਆਂ। ਤੇ ਇਹਨਾਂ ਨੇ ਸਪੈਸ਼ਲ ਟੂਰਿਜ਼ਮ ਏਰੀਆ ਬਣਾਇਆ ਹੋਇਆ ਜੀ ਇੱਥੇ। ਆਹ ਵੇਖੋ ਜੀ, ਇਹਨਾਂ ਕੋਲੇ ਪੰਛੀ ਵੀ ਅਲੱਗ-ਅਲੱਗ ਤਰ੍ਹਾਂ ਦੇ ਨੇ। ਟੂਰਿਜ਼ਮ ਏਰੀਆ, ਜੇਕਰ ਤੁਸੀਂ ਇਹ ਬਾਗ ਦੇਖਣਾ ਤਾਂ 1000 ਰੁਪਿਆ ਟਿਕਟ ਆ, ਗੱਡੀ ਅੰਦਰ ਲਿਜਾ ਕੇ ਸਾਰਾ ਏਰੀਆ ਵੇਖੋਗੇ, ਰੋਟੀ ਪਾਣੀ ਖਾਣਾ ਤੁਹਾਨੂੰ ਫ੍ਰੀ ਮਿਲੇਗਾ। 100 ਰੁਪਿਆ ਤੁਸੀਂ ਪੈਦਲ ਵੇਖੋਗੇ, ਉਹਦੇ ਵਿੱਚ ਰੋਟੀ ਪਾਣੀ ਤੁਹਾਨੂੰ ਆਪ ਨੂੰ ਖਰੀਦਣਾ ਪਊਗਾ। ਇੱਥੇ ਤੁਹਾਨੂੰ ਇੱਕ ਹੋਟਲ ਵੀ ਮਿਲ ਜੂਗਾ, ਰੈਸਟੋਰੈਂਟ ਵੀ ਮਿਲ ਜੂਗਾ। ਆਹ ਚੀਜ਼ ਆ ਜੀ ਜਿਹੜੀ ਉਹਨਾਂ ਨੇ ਛੱਤ ਜਿਹੀ ਬਣਾ ਰੱਖੀ ਆ, ਜਿੱਥੇ ਬਹਿ ਕੇ ਤੁਸੀਂ ਰੋਟੀ ਪਾਣੀ ਛਕ ਸਕਦੇ ਜੇ। ਸਾਹਮਣੇ ਹੋਟਲ ਆ ਜੀ ਇਹਦੇ ਅੱਗੇ, ਮੈਂ ਹੋਟਲ ਨਹੀਂ ਦਿਖਾ ਸਕਿਆ ਤੁਹਾਨੂੰ। ਤੇ ਇਸ ਵਕਤ ਆਪਾਂ ਬਿਲਕੁਲ ਟੌਪ ਤੇ ਆ ਮਿੱਤਰੋ। ਤੁਸੀਂ ਹੁਣ ਦੇਖ ਸਕਦੇ ਜੇ ਪਿੱਛੇ ਜਿੱਥੋਂ ਤੱਕ ਨਿਗਾਹ ਮਾਰੋਗੇ ਖਜੂਰਾਂ ਹੀ ਖਜੂਰਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਿਖਾ ਦਾਂ ਕਿ ਆਖਰਕਾਰ ਇਹ ਖਜੂਰਾਂ ਹੈ ਕਿੱਥੇ ਨੇ, ਕਿਹੜੇ ਏਰੀਆ ਦੇ ਵਿੱਚ ਹੈ ਤੇ ਜੇਕਰ ਤੁਸੀਂ ਵਿਜ਼ਿਟ ਕਰਨਾ ਤੇ ਕਿਵੇਂ ਕਰਨਾ। ਲੈ ਵੀ ਮਿੱਤਰੋ, ਤੁਹਾਨੂੰ ਅੱਜ ਇੰਡੀਆ ਦਾ ਸਭ ਤੋਂ ਲਾਰਜੈਸਟ ਖਜੂਰ ਫਾਰਮ ਦਿਖਾਉਣੇ ਆ, ਜਿੱਥੇ ਇੰਡੀਅਨ ਵੈਰਾਈਟੀ ਨਹੀਂ, ਬਾਹਰੋਂ ਵੈਰਾਈਟੀ ਆਉਂਦੀ ਆ। नमस्ते सर जी, कौन सा गांव है ये?
ये सकरा भोज का।
सकरा भोज का। तो ये जैसलमेर से कितना है उधर?
30 से 35 किलोमीटर।
30 से 35 ਕਿਲੋਮੀਟਰ। ਮਿੱਤਰੋ, ਇਹ ਖਜੂਰਾਂ ਛੇ ਪ੍ਰਕਾਰ ਦੀਆਂ ਨੇ, ਇਸ ਤੇ ਮੈਂ ਬਕਾਇਦਾ ਵੀਡੀਓ ਪਾ ਚੁੱਕਾ ਤੇ ਅਲੱਗ-ਅਲੱਗ ਖਜੂਰਾਂ ਨੇ, ਹਰ ਇੱਕ ਖਜੂਰ ਦਾ ਸਵਾਦ ਵੱਖਰਾ ਜੀ। ਛੇ ਸਵਾਦ ਨੇ ਇਹਨਾਂ ਛੇ ਖਜੂਰਾਂ ਦੇ ਵਿੱਚ ਤੇ ਮਾਤਰ 120 ਤੋਂ ਲੈ ਕੇ 150 ਰੁਪਏ ਕਿਲੋ ਇਹ ਖਜੂਰਾਂ ਤੁਹਾਨੂੰ ਮਿਲਣਗੀਆਂ। ਅਸੀਂ ਇੱਕ ਪੈਕਟ ਲਿਆ ਸੀ, ਮੈਂ ਨਾ ਖਾ ਕੇ ਆਹ ਜਿਹੜੀ ਖਜੂਰ ਆ ਨਾ, ਸਭ ਤੋਂ ਮਿੱਠੀ ਖਜੂਰ ਆ ਤੇ ਲਾਸਟ ਵਾਲੀ ਖਜੂਰ ਆ ਨਾ ਜਿਹੜੀ, ਇਹਦੇ ਨਾਲ ਜੀ ਆਇਰਨ ਦੀ ਕਮੀ ਪੂਰੀ ਹੁੰਦੀ ਹੈ ਤੇ ਖੂਨ ਦਿਨਾਂ 'ਚ ਹੀ ਵੱਧਦਾ ਮਿੱਤਰੋ। ਤੇ ਇਹਨਾਂ ਤੇ ਤੁਸੀਂ ਵਿਜ਼ਿਟ ਜ਼ਰੂਰ ਕਰਿਆ ਜੇ, ਜਾਂ ਤੁਸੀਂ ਕੁਰੀਅਰ ਵੀ ਕਰਵਾ ਸਕਦੇ ਹੋ, ਉਹ ਬਕਾਇਦਾ ਤੁਹਾਨੂੰ ਮੈਂ ਨੰਬਰ ਦਊਂਗਾ ਬਾਈ ਪੂਨਮ ਸਿੰਘ ਦਾ। ਬਾਕੀ ਮਿੱਤਰੋ, ਹੈਰਾਨ ਕਰਨ ਵਾਲੀ ਗੱਲ ਇਹ ਹੈ ਵੀ ਇਸ ਖਜੂਰ ਦੇ ਬਾਗ ਨੂੰ ਕੋਈ ਵੀ ਕੀਟਨਾਸ਼ਕ ਨਹੀਂ ਵਰਤਿਆ ਗਿਆ, ਨਾ ਹੀ ਕੋਈ ਰੇਹ ਖਾਦ ਵਰਤੀ ਗਈ ਹੈ। ਇਹ ਸਿਰਫ ਔਰਗੈਨਿਕ ਦੇ ਸਿਰ ਤੇ ਆ ਜੀ। ਗਾਵਾਂ ਦਾ ਗੋਬਰ ਪਾਉਂਦੇ ਆ ਜੀ ਇਹਨੂੰ ਤੇ ਆਪਣੇ ਉਹਦੀਆਂ ਬਿੱਠਾਂ ਪਾਉਂਦੇ ਆ ਜੀ, ਕੁੱਕੜਾਂ ਦੀਆਂ ਇਹ ਬਿੱਠਾਂ ਪਾਉਂਦੇ ਇਹਦੇ ਜੜ੍ਹਾਂ ਦੇ ਵਿੱਚ।
6 ਮਹੀਨੇ ਦੇ ਵਿੱਚ ਸਿਰਫ ਇੱਕ ਵਾਰ ਇਹ ਪਾਉਂਦੇ ਆ, ਉਸ ਤੋਂ ਬਾਅਦ ਇਹ ਫਲ ਭਰਪੂਰ ਦਿੰਦੀਆਂ ਨੇ। ਘੱਟੋ ਘੱਟ ਮਿੱਤਰੋ 2000 ਬੰਦਾ ਇਸ ਫਾਰਮ ਦੇ ਵਿੱਚ ਕੰਮ ਕਰੀ ਜਾਂਦਾ ਜੀ। ਤੇ ਆਹ ਜਿਵੇਂ ਮੈਂ ਤੁਹਾਨੂੰ ਜਗ੍ਹਾ ਵਿਖਾਈ ਸੀ ਵੀ ਟੌਪ 'ਤੇ ਬਹਿ ਕੇ ਜਦੋਂ ਵੀ ਤੁਸੀਂ ਠੰਡ 'ਚ ਗਏ ਤਾਂ ਉਦੋਂ ਤੁਸੀਂ ਵੇਖਿਆ ਜੇ ਇਹ ਸਿਰਾ ਲਾਇਆ ਪਿਆ ਹੋਊਗਾ ਜੀ, ਇੱਥੇ ਲਾਈਟਿੰਗ ਵਗੈਰਾ ਹੋਊਗੀ। ਰਾਤ ਨੂੰ ਜਾਓਗੇ ਤਾਂ ਬਾਹਲਾ ਸਿਰਾ ਮਾਹੌਲ ਆ ਜੀ, ਕਿਉਂਕਿ ਰੈਸਟੋਰੈਂਟ ਆ, ਇੱਥੇ ਰਹਿਣ ਦਾ ਵੀ ਪ੍ਰਬੰਧ ਆ, ਖਾਣ ਦਾ ਵੀ ਪ੍ਰਬੰਧ ਆ ਤੇ ਹਰ ਇੱਕ ਚੀਜ਼ ਉਪਲਬਧ ਆ ਮਿੱਤਰੋ ਇੱਥੇ। ਤੇ ਹੁਣ ਵੀ ਜੇਕਰ ਤੁਸੀਂ ਗਰਮੀਆਂ 'ਚ ਵੀ ਜਾ ਰਹੇ ਆ ਤਾਂ ਤੁਸੀਂ ਫਾਰਮ ਜ਼ਰੂਰ ਜਾ ਕੇ ਦੇਖ ਕੇ ਆਇਆ ਜੇ, ਤੁਹਾਨੂੰ ਪੂਰੀ ਨੌਲੇਜ ਦਿੱਤੀ ਜਾਊਗੀ। ਉਹ ਦੇਖੋ ਜੀ ਬਾਈ ਦੀ ਕੋਠੀ ਆ ਸਾਹਮਣੇ ਫਾਰਮ ਦੇ ਵਿੱਚ, ਬਿਲਕੁਲ ਇਹਦਾ ਮਾਲਕ ਰਹਿੰਦਾ ਜੀ, ਉੱਥੇ ਵੀ ਤੁਸੀਂ ਜਾ ਕੇ ਮਿਲ ਸਕਦੇ ਜੀ। ਉਹ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਉਣਗੇ ਵੀ ਕਿੱਦਾਂ ਤੁਸੀਂ ਖੇਤੀ ਕਰਨੀ ਆ। ਆਹ ਦੇਖੋ ਜੀ ਚੇਅਰ ਵਗੈਰਾ ਲੱਗੀਆਂ ਹੋਈਆਂ, ਰਾਤ ਨੂੰ ਸੌਣ ਦਾ ਵੀ ਪ੍ਰਬੰਧ ਆ, ਰੋਟੀ ਪਾਣੀ ਖਾਣ ਦਾ ਪ੍ਰਬੰਧ ਆ, ਸਾਹਮਣੇ ਕੂਲਰ ਵਗੈਰਾ ਲੱਗਿਆ ਹੋਇਆ ਜੀ, ਠੀਕ ਆ ਨਾ ਜੀ। ਤੇ ਇੱਥੇ ਆਣ ਕੇ ਤੁਸੀਂ ਇੱਕ ਵਾਰ ਵਿਜ਼ਿਟ ਕਰਿਆ ਜੀ ਤੇ ਖਾਣਾ ਦਾਣਾ ਖਾ ਕੇ ਜ਼ਰੂਰ ਜਾਇਆ ਜੀ, ਠੀਕ ਆ ਜੀ। ਘੱਟੋ ਘੱਟ ਵੀ 9 ਕਿਲੋਮੀਟਰ ਪੈਦਲ ਜਾਣਾ ਤੁਸੀਂ, ਲੰਬਾਈ ਆ 9 ਕਿਲੋਮੀਟਰ ਫਾਰਮ ਦੀ ਤੇ 9 ਕਿਲੋਮੀਟਰ ਹੀ ਚੜਾਈ ਆ ਇਹਦੀ। 16,000 ਇਹਦੇ ਵਿੱਚ ਬੂਟੇ ਲੱਗੇ ਨੇ ਤੇ 900 ਵਿੱਘਾ ਇਹ ਟੋਟਲ ਜ਼ਮੀਨ ਆ ਜੀ। ਤੇ ਬਾਕੀ ਤੁਹਾਨੂੰ ਅੱਗੇ ਵਿਖਾਉਣੇ ਆ ਵੀ ਇਹਦੇ ਵਿੱਚ ਹੋਰ ਹੋਰ ਕੀ ਚੀਜ਼ਾਂ ਨੇ। ਹੁਣ ਮਿੱਤਰੋ ਆਪਾਂ ਚੱਲਦੇ ਹਾਂ ਨੀਚੇ, ਠੀਕ ਆ ਜੀ। ਨੀਚੇ ਤੁਹਾਨੂੰ ਨਾ ਇੱਕ ਤਾਂ ਡਕਸ ਫਾਰਮ ਦਿਖਾਉਣੇ ਆ ਤੇ ਇੱਕ ਤੁਹਾਨੂੰ ਆਪਣੇ ਕਬੂਤਰ ਵਿਖਾਉਣੇ ਆ। ਨੀਚੇ ਸਪੈਸ਼ਲ ਇਹਨਾਂ ਨੇ ਕਬੂਤਰ ਰੱਖੇ ਹੋਏ ਨੇ ਤੇ ਇਹ ਪੌੜੀਆਂ ਲੱਗੀਆਂ ਹੋਈਆਂ ਨੇ। ਸਾਰਾ ਇਹ ਬਾਂਸ ਦਾ ਬਣਾ ਰੱਖਿਆ ਜੀ ਇਹਨਾਂ ਨੇ, ਥੱਲੇ ਤੋਂ ਲੈ ਕੇ ਉੱਪਰ ਤੱਕ ਬਾਂਸ ਹੀ ਬਾਂਸ ਆ ਜੀ ਤੇ ਬਹੁਤ ਸੋਹਣਾ ਬਣਿਆ। ਆਹ ਵੇਖੋ ਜੀ, ਆਹ ਰੋਡ ਆ ਜੀ, ਗੱਡੀ ਜਿੱਥੇ ਜਾਊਗੀ ਐ ਤੋੜ ਤੱਕ ਗੱਡੀ ਜਾਊਗੀ। ਇੱਧਰ ਹੁਣ ਤੁਹਾਨੂੰ ਡਕਸ ਫਾਰਮ ਦਿਖਾਉਣੇ ਆ। ਇਹਦੇ 'ਚ ਛੋਟੇ ਛੋਟੇ ਯਾਨੀ ਕਿ ਇਹਨਾਂ ਨੇ ਬਣਾ ਰੱਖੀਆਂ, ਵੇਖੋ ਜੀ ਝੌਂਪੜੀਆਂ ਜੀਆਂ, ਜਿੱਥੇ ਤੁਸੀਂ ਰਹਿ ਵੀ ਸਕਦੇ ਜੀ, ਖਾਣਾ ਦਾਣਾ ਖਾ ਸਕਦੇ ਜੀ। ਵੇਖੋ ਜੀ ਅਲੱਗ-ਅਲੱਗ ਝੌਂਪੜੀਆਂ ਨੇ, ਉਹ ਸਾਹਮਣੇ ਪਈ, ਉਹ ਪਈ, ਉਹ ਪਈ। ਇਹਦਾ ਬਕਾਇਦਾ ਕਿਰਾਇਆ ਹੋਊਗਾ 1000-1200 ਰੁਪਏ ਤਕਰੀਬਨ ਲੱਗੂਗਾ ਰਹਿਣ ਦਾ ਇੱਥੇ। ਤੇ ਉਹ ਦੇਖੋ ਜੀ ਸਾਹਮਣੇ ਡਕਸ ਫਾਰਮ, ਡਕਸ ਵੀ ਇਹਨਾਂ ਦੀਆਂ ਇੱਕ ਵੱਖਰੀ ਨਸਲ ਦੀਆਂ ਡਕਸ ਨੇ ਜੀ, ਤੇ ਤੁਸੀਂ ਦੇਖ ਸਕਦੇ ਜੀ। ਤੇ ਇੱਕ ਮੁਰਗਾ ਦੋਸਤੋ ਤੁਹਾਨੂੰ ਮੈਂ ਉਸ 'ਤੇ ਆਪਾਂ ਸਪੈਸ਼ਲ ਵੀਡੀਓ ਜਿਹੜੀ ਕਿ ਅਗਲੀ ਵਾਰੀ ਅਪਲੋਡ ਕਰਾਂਗੇ, ਇੱਕ ਵੱਖਰੀ ਨਸਲ ਆ ਜੀ ਮੁਰਗੇ ਦੀ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਆਹ ਦੇਖ ਸਕਦੇ ਤੁਸੀਂ ਡਕਸ, ਡਕਸ ਤੇ ਕਬੂਤਰ ਇਕੱਠੇ ਹੀ ਆ ਜੀ ਵਿੱਚ, ਪੂਰਾ ਤਗੜਾ ਫਾਰਮ ਆ। ਤੁਸੀਂ ਦੇਖੋਗੇ ਨਾ ਤੁਹਾਡੀਆਂ ਅੱਖਾਂ ਨੂੰ ਸਕੂਨ ਮਿਲੇਗਾ। ਆਹ ਦੇਖੋ ਜੀ ਇੱਕ ਵੱਖਰਾ ਮੁਰਗਾ, ਆਹ ਮੁਰਗਾ ਤੁਸੀਂ ਕਿਤੇ ਨਹੀਂ ਵੇਖਿਆ ਹੋਣਾ। ਪਹਿਲਾਂ ਤੁਸੀਂ ਮੁਰਗਾ ਵੇਖੋ, ਵੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਵੀ ਇਹ ਇੱਕ ਵੱਖਰੀ ਨਸਲ ਆ ਜੀ ਇਹ ਮੁਰਗੇ ਦੀ, ਇੱਕ ਵੱਖਰੀ ਨਸਲ ਤੁਹਾਨੂੰ ਇੱਥੇ ਦਿਖਾਈ ਦਊਗੀ ਇਹ। ਲਓ ਵੀ ਮਿੱਤਰੋ, ਚੱਲਦੇ ਹਾਂ ਆਪਾਂ ਆਪਣੇ ਦੋਸਤ ਨੂੰ ਮਿਲ ਕੇ ਉਸ ਤੋਂ ਬਾਅਦ। तो भाई आपका नंबर क्या है, अगर आपको किसी ने फ़ोन करना हो, आपको यहाँ से लेना खजूर तो आप?
वो मेरे वाला जो आपको नंबर दिया है।
नहीं, आप बोल के, बोल के।
8529।
8529।
85।
85।
25।
25।
99।
99। ਤਾਂ ਇਹ ਨੰਬਰ ਹੈ ਜੀ ਬਾਈ ਦਾ। ਨਾਮ ਕੀ ਸੀ ਆਪਣਾ?
ਮੇਰਾ ਨਾਮ ਪੂਨਮ ਸਿੰਘ।
ਪੂਨਮ ਸਿੰਘ, ਪੂਨਮ ਸਿੰਘ ਆ ਤੇ ਨੰਬਰ ਤੁਹਾਨੂੰ ਦੱਸਤਾ ਤੇ ਇਸ ਵੀਰ ਨਾਲ ਕਨੈਕਟ ਕਰ ਸਕਦੇ ਹੋ। ਤੇ ਖਜੂਰਾਂ ਲੈ ਕੇ ਜ਼ਰੂਰ ਜਾਓ, ਜਿਨ੍ਹਾਂ ਨੂੰ ਆਇਰਨ ਦੀ ਕਮੀ ਹੈ ਨਾ ਖਾਸ ਕਰਕੇ, ਉਹ ਤਾਂ ਲੈ ਕੇ ਜ਼ਰੂਰ ਜਾਣ ਤੇ ਬਹੁਤ ਵਧੀਆ ਮਿਲਦੀਆਂ। Thank you, ਰੱਬ ਰਾਖਾ। ਤੇ ਇੱਕ ਵਾਰ ਤੁਹਾਨੂੰ ਬਾਹਰੋਂ ਦਿਖਾ ਦਿੰਨਾ ਮੈਂ।
ਜੈਸਲਮੇਰ ਨੂੰ 30-31 ਕਿਲੋਮੀਟਰ ਉਰਾਂ ਆ ਜੀ ਖੰਜੂਰ ਫਾਰਮ। ਠੀਕ ਹੈ ਜੀ, ਇਹ ਹੈ ਜੀ India's largest date plum farm. ਠੀਕ ਹੈ ਜੀ, ਤੇ ਇੱਧਰ ਵੀ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ, ਇੱਧਰ ਵੀ ਆ ਕੇ ਵਿਜ਼ਿਟ ਕਰ ਸਕਦੇ ਹੋ। ਓਕੇ, ਬਾਏ।